ਅੱਜ ਜਿੰਨਾ ਸ਼ਖਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ ਉਹ ਕੁਝ ਸਕਿੰਟਾਂ ਦੇ ਲਈ ਜਿਹੜਾ ਬੰਦੇ ਨੂੰ ਜਿਵੇਂ ਕਹਿ ਦਈਏ ਵੀ ਅੱਧ ਮਰਿਆ ਕਰਕੇ ਮਾਰ ਕੇ ਦੁਬਾਰੇ ਜਿਉਂਦਾ ਕਰ ਦਿੰਦੇ ਨੇ ਟੋਕ ਦਾ ਕੀ ਫਾਇਦਾ ਕੀ ਆ ਡਰ ਨਹੀਂ ਲੱਗਦਾ ਨੁਕਸਾਨ ਹੋਗਾ ਜੇ ਕਿਸੇ ਦਾ ਉਹਨਾਂ ਤੋਂ ਆੜੀਆਂ ਵੀਡੀਓਆਂ ਦੇਖੀਆਂ ਬੰਦਾ ਐਂ ਲੱਗਦਾ ਜਿਵੇਂ ਯਾਰ ਮਰ ਗਿਆ ਹੋ ਜਾਂਦਾ ਨਾ 2-4 ਸਕਿੰਟਾਂ ਦੇ ਲਈ ਹੱਥ ਪੈਰ ਜੇ ਮਾਰਦਾਗਾ ਨੇ ਲੋਕ ਕੀ ਆਪ ਕਹਿੰਦੇ ਨੇ ਵੀਡੀਓ ਪਾਤੀ ਆਪਾਂ ਨੇ ਮੰਨ ਲਓ ਇੱਕ ਵੀਡੀਓ ਪਾਈ ਚੋ ਲੋਕੀ ਆਪ ਅਗੇ ਕਰਾਉਂਦੇ ਨੇ ਆਪਾਂ ਕਿੜ ਫੜ ਫੜ ਕੇ ਕਰ ਲਏਗਾ ਵੀ ਲੋਕਾਂ ਨੂੰ ਮਨ ਦੇ ਵਿੱਚ ਹੁੰਦੀ ਹੈ ਕਿ ਯਾਰ ਕਰਾ ਕੇ ਆਉਣੀ ਹੈ ਦੇਖਣੇ ਕੀ ਆ ਉਹ ਐਕਸਪੀਰੀਅੰਸ ਲੈਣ ਲਈ ਆਉਂਦੇ ਪਹਿਲਵਾਨ ਜਿਆਦਾ ਆਪਣੇ ਤਸੱਤਰਦੇ ਨੇ ਜਾਂ ਘੁੱਲਦੇ ਨੇ ਹਨਾ ਉਹ ਹਾਰਡ ਹੋ ਜਾਂਦੇ ਨੇ ਮਸਲ ਉਨ੍ਹਾਂ ਦੇ ਉਹਨਾਂ ਨੂੰ ਰਿਲੈਕਸ ਕਰਨ ਨੂੰ ਜਿਆਦਾ ਪਹਿਲਵਾਨ ਕਰਾਉਂਦੇ ਸਹਿਨ ਭਗਤ ਜੀ ਦੀ ਤਸਵੀਰ ਬਹੁਤ ਸਾਰੇ ਚਲੂਨਾ ਦੇ ਅੰਦਰ ਅਸੀਂ ਵੀ ਲੱਗੀ ਦੇਖੀ ਆ ਇਹਦਾ ਨਾਈ ਭਾਈਚਾਰੇ ਦੇ ਨਾਲ ਦਾ ਤੁਹਾਡੇ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਕੀ ਹੈ ਇੱਕ ਹੀ ਕਰਦੇ ਸੀ ਵਾਲ ਨਹੀਂ ਸੀ ਕੱਟਦੇ ਅੱਛਾ ਇੱਕ ਗੱਲ ਕਲੀਅਰ ਕਰ ਦਿੰਦਾ ਮੈਂ ਵਾਲ ਨਹੀਂ ਸੀ ਕੱਟਦੇ ਇਹ ਆਪਦਾ ਵਾਲ ਕੱਟਦੇ ਨਹੀਂ ਸੀ ਫਿਰ ਇਹ ਗੁਰੂ ਉਹਨਾਂ ਦੇ ਬਣੇ ਮੰਦੇ ਉਹ ਲੋਕ ਨੇ ਜਿਹੜੇ ਵਾਲ ਕੱਟਦੇ ਨੇ ਲੋਕਾਂ ਗੁਰਵਾਣੀ ਵਿੱਚ ਵੀ ਤੋਕਾਂ ਇਹਨਾਂ ਦੀਆਂ ਨੇ ਸਹਿਨ ਨਾਈ ਦੁਤਕਾਰਿਆ ਸੂਰਗਾਂ ਸਾਹ ਦੇ ਵਿੱਚ ਬਾਣੀ ਦਾ ਦੋਈਆ ਬਬਾਈਆਂ ਦੀ ਕੋਈ ਛੋਟੀ ਮੋਟੀ ਜੀ ਤਾਂ ਹੁਣੇ ਨਹੀਂ ਨਾ ਹੂੰ ਹਾਂ ਹੁੰਦਾ ਵੀ ਲੋਕ ਸ਼ਰਮ ਮੰਨਦੇ ਆ ਯਾਰ ਦੱਸੋ ਤੋ ਵੀ ਮੈਂ ਨਾਈ ਆ ਹਣਾ ਨਹੀਂ ਬਾਈ ਲੁਕਾਉਂਦੇ ਨੇ ਯਾਰ ਸਾਰੇ ਲਗਾਉਂਦੇ 90% ਲੋਕ ਆਪਣੀ ਕਾਸੂਰ ਹੁੰਦੇ ਜਿਹੜੇ ਅੱਜ ਕੱਲ ਲੋਕੀ ਨੇ ਉਹਨਾਂ ਨੇ ਇੱਕ ਇੱਕ ਟੈਗ ਲਾਤਾ ਜਿਹੜਾ ਵਾਲ ਕੱਟਦਾ ਉਹ ਨਾਈ ਆ ਨਹੀਂ ਉਹ ਨਾਈ ਨਹੀਂ ਹੈਗੇ ਨਾਈਆਂ ਦੀ ਪਿੱਛੇ ਹਿਸਟਰੀ ਬਹੁਤ ਵੱਡੀ ਹੈ ਯੂਪੀ ਦੇ ਬੰਦੇ ਜਾਂ ਬਿਹਾਰ ਦੇ ਬੰਦੇ ਆ ਕੇ ਉਹੇ ਕੰਮ ਕਰਦੇ ਨੇ ਪੰਜਾਬ ਦੇ ਸਾਡੇ ਵਾਲੇ ਕੰਮ ਛੱਡ ਗਏ ਹੂੰ ਕਿਉਂਕਿ ਉਹਨਾਂ ਨੂੰ ਉਹ ਨਿਗਰਾਨਾ ਦੇਖਿਆ ਨਹੀਂ ਜਾਂਦਾ ਉਹ ਇੱਜ਼ਤ ਜਾਂ ਰਿਸਪੈਕਟ ਮਿਲਦੀ ਨਹੀਂ ਅਗਲਾ ਉਹ ਨਾਈ ਕਾ ਕੀ ਗੱਲ ਕਰਦਾ ਇਹ ਕਾਰਨ ਆ ਇਹ ਵੱਡਾ ਕਾਰਨ ਮੰਨਦੇ ਤੁਸੀਂ ਮੰਨਦੇ ਆ ਜੀ ਹੂੰ ਕੋਈ ਆਪਣੀ ਕਾਸਟ ਕਿਉਂ ਲਗੂਗਾ ਉਹ ਨਾਈ ਕਹਿੰਦੇ ਕੁਝ ਵੀ ਹੁਣ ਕਿਸੇ ਹੋਰ ਕਾਸਟ ਦਾ ਨਾ ਲੈ ਦੋ ਥਾਂ ਵਰਤਿਆ ਹੂੰ ਕੋਈ ਆ ਕੇ ਨਾਈ ਕਹਿੰਦਾ ਕੋਈ ਵਰਤਿਆ ਹੈਗਾ ਨਹੀਂ ਹੈਗਾ ਲੋਕੀ ਇਹਨੂੰ ਆਪਣੀ ਜਾਤ ਤੋਂ ਨਾਲ ਹੀ ਨਫ਼ਰਤ ਹੋਗੀ ਹੁਣ ਮੈਂ ਨਾ ਹੀ ਇਹਦਾ ਮੁੰਡਾ ਮੈਂ ਤਾਂ ਹਰ ਇੱਕ ਜਗ੍ਹਾ ਬੈਕਿੰਗ ਇਹਨਾਂ ਜਿਵੇਂ ਅੰਗਰੇਜ਼ੀ ਦਾ ਸੌਖਾ ਕਹਿੰਦੇ ਵਧੀਆ ਲੱਗਦਾ ਬਾਰ ਬਾਰ ਕਹਿ ਲੋ ਜਿਵੇਂ ਸਲੂਨ ਵਾਲੇ ਕਹਿ ਲੈਂਦੇ ਸਲੂਨ ਸ਼ਾਪ ਆ ਸਾਡੀ ਪਹਿਲੀ ਗੱਲ ਤਾਂ ਇਹ ਨਾਈ ਕਾਸਟ ਹੈ ਹੀ ਨਹੀਂ ਇਹਨਾਂ ਨੇ ਹੌਲੀ ਹੌਲੀ ਗੋਰਿਆਂ ਨੇ ਆਪਣਾ ਟੈਲੈਂਟ ਇੱਥੋਂ ਲੈ ਕੇ ਗਏ ਨੇ ਉੱਧਰ ਆਪਣੀ ਕੰਟਰੀ ਤੇ ਉਹਨਾਂ ਨੇ ਆਪਣੇ ਕੰਮ ਨੂੰ ਸਾਡੇ ਵਾਲੇ ਨੂੰ ਡਿਵੈਲਪ ਕੀਤਾ ਸਾਨੂੰ ਨਾਮ ਦੇਤਾ ਹੌਲੀ ਹੌਲੀ ਨਿਆਏ ਤੋਂ ਨਾਈ ਨਾਈ ਪੱਵਾਨੂੰ ਅੱਜ ਦੇ ਟਾਈਮ 'ਚ ਨਾਈ ਕਿਹਾ ਜਾਂਦਾ ਬਟ ਮੈਨੂੰ ਨਹੀਂ ਲੱਗਦਾ ਕਿ ਮੈਂ ਨਾਈ ਹੈਗਾ ਮੈਂ ਤਾਂ ਨਿਆਂ ਕਰਨ ਵਾਲਾ ਬੰਦਾ ਜੇ ਮੇਰੇ ਕੋਲ ਕੋਈ ਬਹਿਂਦਾ ਹੈ ਤਾਂ ਮੈਂ ਸੱਚ ਵੱਲ ਹੀ ਜਾਂਦਾ ਮੈਂ ਝੂਠ ਵੱਲ ਜਾਂਦਾ ਹੀ ਨਹੀਂ ਐਸਐਮ ਟੀਵੀ ਦਾ ਪੋਡਕਾਸਟ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਰਾਜੀਪ ਸਿੰਘ ਅੱਜ ਪੋਡਕਾਸਟ ਕਰਾਂਗੇ ਇੱਕ ਅਹਿਮ ਜਾਣਕਾਰੀ ਦੇ ਉੱਤੇ ਜਿਹੜੇ ਲੋਕ ਕਟਿੰਗ ਕਰਉਂਦੇ ਨੇ ਨਾਈ ਦੀਆਂ ਜਾਂ ਕਹਿ ਦਈਏ ਜਿਹੜੇ ਸਲੂਨ ਦੇ ਉੱਤੇ ਜਾਂਦੇ ਨੇ ਸ਼ਾਪਸ ਦੇ ਉੱਤੇ ਜਾ ਕੇ ਤੁਸੀਂ ਦੇਖਿਆ ਹੋਵੇਗਾ ਕਿ ਉੱਥੇ ਤਾਂ ਤਾਂ ਬਾਬਾ ਸੈਣ ਭਗਤ ਜੀ ਦੀ ਤੁਹਾਨੂੰ ਤਸਵੀਰ ਜਿਹੜੀ ਲੱਗੀ ਹੋਈ ਨਜ਼ਰ ਆਵੇਗੀ ਬਹੁਤ ਘੱਟ ਲੋਕ ਨੇ ਜਿਹੜੇ ਇਹਨਾਂ ਦੇ ਬਾਰੇ ਜਾਣਦੇ ਨੇ ਕਿ ਇਹ ਕੌਣ ਹਨ ਤੇ ਇਹਨਾਂ ਦਾ ਨਾਈ ਭਾਈਚਾਰੇ ਦੇ ਨਾਲ ਰਿਸ਼ਤਾ ਕੀ ਆ ਅੱਜ ਉਸ ਦੇ ਉੱਤੇ ਵੀ ਗੱਲਬਾਤ ਹੋਵੇਗੀ ਅਤੇ ਖਾਸ ਤੌਰ ਦੇ ਉੱਤੇ ਜਿਨ੍ਹਾਂ ਸ਼ਖਸ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ ਅਸੀਂ ਜਾਂ ਤੁਹਾਡੀ ਕਰਵਾਉਣ ਜਾ ਰਹੇ ਹਾਂ ਉਹਨਾਂ ਦੇ ਹੱਥਾਂ ਦੇ ਅੰਦਰ ਇੱਕ ਜਾਦੂ ਆ ਕਲਾ ਹੈ ਉਹ ਕਲਾ ਇਹ ਹੈ ਕਿ ਉਹ ਕੁਝ ਸਕਿੰਟਾਂ ਦੇ ਲਈ ਜਿਹੜਾ ਬੰਦੇ ਨੂੰ ਜਿਵੇਂ ਕਹਿ ਦਈਏ ਵੀ ਅੱਧ ਮਰਿਆ ਕਰਕੇ ਮਾਰ ਕੇ ਦੁਬਾਰੇ ਜਿਉਂਦਾ ਕਰ ਦਿੰਦੇ ਨੇ ਰੀਫਰੈਸ਼ ਕਰ ਦਿੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਫੇਮਸ ਨੇ ਖੰਨੇ ਤੋਂ ਨੇ ਮੁੱਛਾਂ ਵਾਲੇ ਵਜਦੇ ਨੇ ਖੰਨੇ ਦੇ ਮੁੱਛਾਂ ਵਾਲੇ ਮਸ਼ਹੂਰ ਨੇ ਤਾਂ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਵਾਗਤ ਕਰਦੇ ਹਾਂ ਬਾਈ ਦਾ ਅਮਨ ਬਾਈ ਬਹੁਤ ਬਹੁਤ ਸਵਾਗਤ ਤਸੀਦ ਹੋਈ ਹੋ ਠੀਕ ਠਾਕ ਬਹੁਤ ਵਧੀਆ ਕਿਰਪਾ ਬਾਈ ਕਿਰਪਾ ਬਾਈ ਬਾਈ ਮੈਂ ਸ਼ੁਰੂਆਤ ਚ ਗੱਲ ਕੀਤੀ ਸੈਨ ਭਗਤ ਜੀ ਦੀ ਤਸਵੀਰ ਬਹੁਤ ਸਾਰੇ ਚਲੂਨਾ ਦੇ ਅੰਦਰ ਅਸੀਂ ਵੀ ਲੱਗੀ ਦੇਖੀ ਆ ਹਾਂਜੀ ਵੈਸੇ ਇਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਆ ਇਹਦਾ 나ਈ ਭਾਈਚਾਰੇ ਦੇ ਨਾਲ ਜਾਂ ਤੁਹਾਡੇ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਕੀ ਆ ਇਹ ਆਪਣੇ ਜਿਵੇਂ ਭਗਤ ਹੋਏ ਨੇ ਪਹਿਲਾਂ ਜੀ ਜਿਵੇਂ ਬਾਬੇ ਨਾਲਗ ਦੇ ਟਾਈਮ ਦੇ ਭਗਤ ਹੋਏ ਨੇ ਇਹਨਾਂ ਦੇ ਦੋ ਜਨਮ ਹੋਏ ਨੇ ਅੱਛਾ ਉਹ ਇਹ ਨਾਈ ਬਰਾਦਰੀ ਚੋਂ ਸੀਗੇ ਤਾਂ ਤੁੰਤਨ ਬਾਬਾ ਸੈਨ ਭਗਤੀ ਇਹਨਾਂ ਦੇ ਨਾਮ ਨਾਲ ਹੀ ਸਾਨੂੰ ਰਾਜੇ ਵੀ ਕਿਹਾ ਜਾਂਦਾ ਜਿਵੇਂ ਜਿਵੇਂ ਲੋਤੋ ਹੀ ਦੇਖੋ ਬਹੁਤ ਜ਼ਿਆਦਾ ਲੋਕ ਨਾ ਕਾਸਟ ਲੁਕਾਉਂਦੇ ਆ ਬੜ ਜੇ ਕੋਈ ਵੀਡੀਓ ਧਿਆਨ ਨਾਲ ਦੇਖੂਗਾ ਇਹ ਕਾਸਟ ਦਾ ਬੰਦਾ ਤੇ ਅੱਜ ਉਹ ਆਪਣੀ ਨਾਈ ਜਾਤ ਦੇ ਉੱਤੇ ਤੇ ਉਹ ਮਾਣੇ ਕਰੂਗਾ ਐਸੇ ਤਾਂ ਆਮ ਹੁੰਦਾ ਵੀ ਲੋਕ ਸ਼ਰਮ ਮੰਨਦੇ ਆ ਯਾਰ ਦੱਸੋ ਤਾਂ ਵੀ ਮੈਂ ਨਾਈ ਆ ਹਨ ਨਹੀਂ ਬਈ ਲਗਾਉਂਦੇ ਨੇ ਯਾਰ ਸਾਰੀ ਲਗਾਉਂਦੇ 90% ਲੋਕ ਆਪਣੀ ਕਾਸਟ ਲਗਾਉਂਦੇ ਨੇ ਕਿ ਕਟਿੰਗ ਵਾਲੇ ਹੁਣਾਂ ਵੀ ਨਾਈ ਜਿਹੜੇ ਅੱਜ ਕੱਲ ਲੋਕੀ ਨੇ ਉਹਨਾਂ ਨੇ ਇੱਕ ਇੱਕ ਹੈ ਟੈਗ ਲਾਤਾ ਜਿਹੜਾ ਵਾਲ ਕੱਟਦਾ ਉਹ ਨਾਈ ਆ ਹਮ ਨਹੀਂ ਉਹ ਨਾਈ ਨਹੀਂ ਹੈਗੇ ਨਾਈਆਂ ਦੀ ਪਿੱਛੇ ਹਿਸਟਰੀ ਬਹੁਤ ਵੱਡੀ ਆ ਹਮ ਪਹਿਲੀ ਗੱਲ ਤਾਂ ਇਹ ਨਾਈ ਕਾਸਟ ਹੈ ਹੀ ਨਹੀਂ ਅੱਛਾ ਸਭ ਤੋਂ ਵੱਡੀ ਗੱਲ ਹੈ ਹੂੰ ਇਹ ਜਦ ਸਭ ਤੋਂ ਪਹਿਲਾਂ ਜਦੋਂ ਆਪਣੇ ਗੋਰਿਆਂ ਦਾ ਰਾਜ ਹੋਈ ਹੋਇਆ ਜਾਂ ਕੁਝ ਵੀ ਹੈ ਇਹ ਜਾਤ ਨੂੰ ਬਦਲ ਕੇ ਨਾਮ ਦੇ ਕੇ ਗਏ ਨਾ ਗੋਰੇ ਹੂੰ ਇਹ ਇਹ ਕੋਈ ਨਹੀਂ ਪੰਡਤ ਹੂੰ ਚਲੋ ਸਿੱਖ ਧਰਮ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ ਬਹੁਤ ਜਾਂ ਪ੍ਰਾਤਨ ਟਾਈਮ ਦੀਆਂ ਗੱਲਾਂ ਨੇ ਪਹਿਲਾਂ ਦੀਆਂ ਹੂੰ ਉਦੋਂ ਹੋਏ ਨੇ ਆਪਣੇ ਆ ਬਾਬਾ ਜੀ ਬਾਰੇ ਬਾਅਦ ਚ ਦੱਸਦਾ ਤੁਹਾਨੂੰ ਮੈਂ ਪਹਿਲਾਂ ਮੈਂ ਆਪਾਂ ਇਹਦੇ ਤੋਂ ਗੱਲ ਕਰ ਲਈਏ ਕਿ ਨਿਆਂ ਕਰਨ ਵਾਲੇ ਬੰਦੇ ਸੀ ਕਿਚਾ ਪੰਡਤ ਹੁੰਦੇ ਸੀਗੇ ਹੂੰ ਪੰਡਤ ਆਪਣੀ ਸੋਚ ਨੂੰ ਰੱਖ ਦਿੰਦੇ ਸੀ ਬਹੁਤ ਜ਼ਿਆਦਾ ਹੂੰ ਤੇ ਉਹ ਕਿਸੇ ਨੂੰ ਲਾਗੇ ਨਹੀਂ ਲਾਉਂਦੇ ਸੀ ਜਿਵੇਂ ਉਹ ਛੂਤੋ ਛੂਤ ਜੋ ਵੀ ਚੱਲਦਾ ਹੁਣ ਉਸ ਤੋਂ ਮੈਨੂੰ ਪ੍ਰੋਪਰ ਇਦਾਂ ਕਹਿੰਦੇ ਹੁੰਦਾ ਸੀ ਹਾਂਜੀ ਹਾਂ ਤੇ ਉਹਨਾਂ ਦੇ ਵਿਚਾਲੇ ਇੱਕ ਬੰਦਾ ਹੁੰਦਾ ਸੀਗਾ ਹੂੰ ਉਹ ਜੋ ਕਲੋਜ਼ ਹੁੰਦਾ ਸੀਗਾ ਪੰਡਤਾਂ ਦੇ ਬਹੁਤ ਪੰਡਤ ਬੁੱਧੀ ਜੀ ਵੀ ਗਿਆਨ ਬਹੁਤ ਸਿੰਦਾ ਸੀ ਉਹਨਾਂ ਨੂੰ ਹਰ ਇੱਕ ਚੀਜ਼ ਦਾ ਗਿਆਨ ਜਿਵੇਂ ਕਿ ਇਹਨੇ ਰਿਸ਼ਤਾ ਕਰਨਾ ਅੱਜ ਕੱਲ ਤੁਸੀਂ ਦੇਖਣਾ ਲੱਗ ਹੀ ਵੀ ਬਣਾਉਂਦੇ ਗਏ ਨੇ ਇਹ ਮੜਤੀਆਂ ਇਹ ਜਾਂਤਾ ਕਹਿੰਦਾ ਆਪਾਂ ਨੂੰ ਤੇ ਉਹ ਕੀ ਕਰਦੇ ਸੀਗੇ ਜਿਵੇਂ ਰਾਜੇ ਨੇ ਉਹਨੇ ਆਪਣੇ ਕਹਿਤਾ ਪੰਡਤ ਜੀ ਨੇ ਕਹਿਤਾ ਵੀ ਬੁੱਧੀਜੀ ਵੀ ਸੀਗੇ ਬਹੁਤ ਜ਼ਿਆਦਾ ਆਪਣੇ ਵਾਲੇ ਇਹ ਹੂੰ ਜਿਹੜੇ ਨਾਈ ਜਾਤ ਦੇ ਬੰਦੇ ਸੀ ਬੁੱਧੀਜੀ ਵੀ ਸੀ ਸਾਵੇਂਦਾਰ ਬਹੁਤ ਸੀਗੇ ਤੇ ਸਾਫ ਸੁੱਚੇ ਬਹੁਤ ਸੀਗੇ ਹੂੰ ਤੇ ਇਹਨਾਂ ਨੂੰ ਗੱਲ ਜਿਵੇਂ ਕੋਈ ਕਹਿਣੀ ਆ ਤਾਂ ਪੰਡਤ ਜੀ ਨੇ ਇਹਨਾਂ ਨੂੰ ਕਹਿਣੀ ਆ ਇਹਨਾਂ ਨੇ ਅੱਗੇ ਕਹਿਣੀ ਆ ਪਬਲਿਕ ਦੇ ਵਿੱਚ ਵਿੱਚ ਹੁੰਦੇ ਸੀਗੇ ਇਹ ਤੇ ਵਿਚੋਲੇ ਲਾ ਲਓ ਜੇ ਮੈਂ ਆਪ ਕਹਿ ਦੰਨੇ ਆ ਤੇ ਉਹਨਾਂ ਨੇ ਇਹਨਾਂ ਦੇ ਹੱਥ ਦੀ ਰੋਟੀ ਖਾ ਲੈਂਦੇ ਸੀਗੇ ਜਿਹੜੇ ਕਿਨ ਹੱਥ ਚ ਨਾ ਕਲਾ ਕੁਦਰਤੀ ਕਲਾ ਹੈ ਇੱਕ ਅਲੱਗ ਦਾ ਕੰਮ ਹੈ ਹੁਣ ਇਹਦੇ ਵਿੱਚ ਇਹ ਸੀਗਾ ਕਿ ਜਿਵੇਂ ਉਹਨਾਂ ਨੇ ਜਾ ਕੇ ਰਿਸ਼ਤਾ ਦੇਖ ਕੇ ਆਉਣਾ ਹੁੰਦਾ ਸੀ ਅੱਛਾ ਜਿਵੇਂ ਬੰਦਾ ਆਪਣਾ ਕੋਈ ਪੰਡਤ ਜੀ ਨੇ ਕਹਤਾ ਕਿ ਤੁਸੀਂ ਆ ਚੀਜ਼ ਇਦਾਂ ਇਦਾਂ ਜਾਓ ਭਾਈ ਵੀ ਪੁਰਾਣੇ ਦੇ ਕੁੜੇ ਕਿਉਂਕਿ ਇੰਨੇ ਪੜੇ ਲਿਖੇ ਸਮਝਦਾਰ ਲੋਕ ਨਹੀਂ ਸੀਗੇ ਉਹ ਟਾਈਮ ਦੇ ਵਿੱਚ ਬੰਦਾ ਜੱਜ ਕਰਨਾ ਨਹੀਂ ਆਉਂਦਾ ਸੀ ਉਹਨਾਂ ਨੂੰ ਤੇ ਉਹ ਆਪਣੀ ਗੱਲ ਦੇਖਣ ਦੇ ਲਈ ਵੀ ਸਾਡੇ ਪਿੰਡ ਦੀ ਨੋ ਆ ਜਾਂ ਕੁੜੀ ਆ ਜਾਂ ਕੁਝ ਵੀ ਹੈ ਪਿੰਡ ਚ ਆਉਣਾ ਜਾਂ ਕਿ ਪਿੰਡ ਚ ਜਾਣੀ ਹੈ ਕੁੜੀ ਜਾਂ ਮੁੰਡਾ ਵਿਆਹਣਾ ਕੁਝ ਵੀ ਹੈ ਤਾਂ ਉਹ ਥੋਕ ਪਰਖ ਕੇ ਕੁੱਲ ਵੈ ਕਹਿੰਦਾ ਡੰਡੇ ਨੋਕ ਤੇ ਜਾਂ ਕੁੱਲ ਵਜਾ ਕੇ ਹਨ ਗੱਲ ਕਰਕੇ ਹੋ ਜਾਂਦੇ ਸੀਗੇ ਵੀ ਸਾਡਾ ਬੱਚਾ ਦੁਖੀ ਨਾ ਹੋਵੇ ਇੱਥੇ ਆ ਕੇ ਜੀ ਤੇ ਉਹ ਸੀਗਾ ਇੱਕ ਰੀਜ਼ਨ ਹੈ ਨਾ ਕਿ ਸਾਮੇਦਾਰ ਸੀਗੇ ਬੁੱਧੀ ਵੀ ਸੀਗੇ ਹੁਣ ਅਲਾਗੀ ਵੀ ਕਿਹਾ ਜਾਂਦਾ ਸਾਰਾ ਕੁਝ ਕਹਿ ਜਾਂਦੇ ਨੇ ਨਾ ਹੂੰ ਲੋਕਾਂ ਨੇ ਨਾ ਸਮੇਂ ਦੇ हिसाब ਨਾਲ ਚੇਂਜ ਕਰਦੇ ਕਰਦੇ ਅੱਜ ਕੁਝ ਹੋਰੇ ਬਣ ਗਿਆ ਲੋਕੀ ਨੂੰ ਆਪਣੀ ਜਾਤ ਤੋਂ ਲੋਈ ਨਫ਼ਰਤ ਹੋ ਗਈ ਹੁਣ ਮੈਂ ਨਾਈਆਂ ਦਾ ਮੁੰਡਾ ਮੈਂ ਤਾਂ ਹਰ ਇੱਕ ਜਗ੍ਹਾ ਬੈ ਕੇ ਕਹਿੰਦਾ ਇਹ ਵੀ ਹੈ ਨਾ ਹੁਣ ਜਿਵੇਂ ਅੰਗਰੇਜ਼ੀ ਦਾ ਸੌਖਾ ਕਹਿੰਦੇ ਵਧੀਆ ਲੱਗਦਾ ਬਾਰ ਬਰ ਕਹਿ ਲੋ ਜਾਂ ਜਿਵੇਂ ਸਲੂਨ ਵਾਲੇ ਕਹਿ ਲੈਂਦੇ ਸਲੂਨ ਸ਼ਾਪ ਸਾਡੀ ਆਮ ਤੌਰ ਦੇ ਤੇ ਤਾਂ ਕਹਿੰਦੇ ਨਾਈ ਦੀ ਦੁਕਾਨ ਜਿਹੜੀ ਪਿੰਡਾਂ ਦੇ ਵਿੱਚ ਪ੍ਰਚਲਿਤ ਹੈਗੀ ਆ ਸਹੀ ਮਨੇ ਚ ਅੱਜ ਕੱਲ ਨਾ ਇੱਕ ਦਾਦਾ ਜਿਹੜੇ ਨਾਈਆਂ ਦੇ ਮੁੰਡੇ ਸੀ ਨਾ ਉਹ ਤਾਂ ਕੰਮ ਛੱਡ ਗਏ ਉਹ ਤਾਂ ਕਰਦੇ ਨਹੀਂਗੇ ਹੁਣ ਜਿਹਨੇ ਬਾਹਰ ਜਾਣਾ ਉਹ ਕਾਸ ਨਹੀਂ ਦੇਖਦਾ ਉਹ ਦੇਖਦਾ ਸੌਖਾ ਕੰਮ ਆ ਵਧੀਆ ਮੇਰੇ ਕੋ ਵੀ ਬੱਚੇ ਲੱਗੇ ਹੋਏ ਨੇ ਕੰਮ ਸਿੱਖਦੇ ਨੇ ਬਾਈ ਪੱਗਾਂ ਵੀ ਬੰਨੀਆਂ ਹੋਈਆਂ ਦਾੜੀਆਂ ਕੱਟੀਆਂ ਹੋਈਆਂ ਪ੍ਰੋਪਰ ਚਲੋ ਸਰੂਪ ਚ ਨਹੀਂ ਹੈਗੇ ਤੇ ਉਹ ਵੀ ਕੰਮ ਸਿੱਖਣਾ ਹੁੰਦੇ ਨੇ ਤੇ ਉਹਨਾਂ ਨੂੰ ਇਹ ਆ ਕਿ ਇੱਥੇ ਕਾਸਤ ਹੈ ਉੱਥੇ ਕਾਸਤ ਨਹੀਂ ਉੱਥੇ ਜਾ ਕੇ ਬਾਹਰ ਜਾ ਕੇ ਇਹਦਾਂ ਉਹ ਵੀ ਗੰਦੇ ਕੰਮ ਕਰਨੇ ਪੈਂਦੇ ਨੇ ਹੂੰ ਜੇ ਇਹਨਾਂ ਨੂੰ ਕੋਈ ਕਹਿੰਦਾ ਹੁੰਦਾ ਨਾ ਗੰਦੇ ਕੰਮ ਕਰਨੇ ਕਿਹੜਾ ਗੰਦਾ ਕੰਮ ਆ ਹੁਣ ਆਈ ਕੱਪੜੇ ਪਾ ਕੇ ਆਉਣੇ ਐ ਇਦਾਂ ਹੀ ਆਉਣੇ ਇਦਾਂ ਹੀ ਚਲੇ ਜਾਂਦੇ ਹੂੰ ਸ਼ਾਹੀ ਆ ਤਾਂ ਇਹਨਾਂ ਰਾਜੇ ਵੀ ਕਿਹਾ ਜਾਂਦਾ ਹੂੰ ਰਾਜੇ ਵੀ ਦੇਣ ਬਾਬਾ ਬਾਬਾ ਜੀ ਦੀ ਜੋ ਵੀ ਹੋਇਆ ਨਾ ਪਿੱਛੇ ਉਹ ਹਿਸਟਰੀ ਆ ਜਾਣੀ ਅੱਗੇ ਉਸ ਤੋਂ ਬਾਅਦ ਜਿਵੇਂ ਆਪਾਂ ਕਹਿੰਦੇ ਆ ਕਿ ਆਪਣਾ ਸਰਜਨ ਹੋਏ ਨੇ ਜਿਵੇਂ ਅੱਜ ਵੱਡੇ ਹੂੰ ਇਹ ਵੀ ਨਾਈਆਂ ਦਿਓ ਦੇਣਾ ਹੂੰ ਇਹ ਜਿਵੇਂ ਅੱਗੇ ਪ੍ਰਥਾ ਹੁੰਦੀ ਸੀ ਕਿ ਨੱਕ ਵੜਦਣਾ ਹੂੰ ਕੁੱਲਮ ਲਾ ਕੇ ਬੰਦੇ ਨੂੰ ਕੁਛ ਨਹੀਂ ਕਹਿੰਦੇ ਕੁੱਟ ਮਾਰਦੇ ਹੀ ਨਹੀਂ ਹੁੰਦੇ ਸੀ ਆਪਾਂ ਕਹਿੰਦੇ ਤੂੰ ਨੱਕ ਵੜਾਇਆ ਅੱਜ ਕੱਲ ਕਹਾਵਤਾ ਹੋ ਹੂੰ ਉਸ ਟਾਈਮ ਕੋਈ ਰਾਜਾ ਸੀਗਾ ਉਹ ਲੜਾਈ ਚ ਹਾਰ ਗਿਆ ਉਹਨੇ ਨਾ ਉਹਦੀ ਨੱਕ ਵੜਤੀ ਆਪਣਾਲੇ ਬੰਦੇ ਨੇ ਕਿਸੇ ਉਹ ਇਕਨੇ ਨਾ ਆਪਣਾ ਕੱਟਿਆ ਹੈ ਨੱਕ ਚਾਕੇ ਚੱਲ ਪਿਆ ਦੁਨੀਆ ਉੱਤੇ ਜਿਹੜੀ ਅੱਜ ਸਰਜਰੀ ਹੋ ਰਹੀ ਹੈ ਜਾਂ ਕੁਛ ਵੀ ਹੋ ਰਿਹਾ ਤੁਸੀਂ ਦੇਖ ਰਹੇ ਹੋਗੇ ਡਾਕਟਰ ਟਰੀਟਮੈਂਟ ਟਾਂਕੇ ਵੀ ਲੱਗਦੇ ਆ ਕੁਛ ਵੀ ਆ ਤੇ ਉਹ ਜਿਹੜੇ ਨਿਆਂ ਕਰਦੇ ਹੁੰਦੇ ਸੀ ਬੰਦੇ ਇਹਨਾਂ ਦੇ ਹੱਥ 'ਚ ਕਲਾ ਹੀ ਇੰਨੀ ਸੀਗੀ ਕਿ ਉਹ ਨੱਕ ਜੋੜਦਾ ਉਹਨਾਂ ਨੇ ਬੰਦੇ ਦਾ ਅੱਛਾ ਉਤੋਂ ਇਹ ਕਲਾ ਆਪਣੀ ਬਾਹਰ ਗਈ ਹੈ ਹੂੰ ਗੋਰਿਆਂ ਦੇਖਿਆ ਵੀ ਤੇਰਾ ਨੱਕ ਵੱਡਦਾ ਹੀ ਜਾਂ ਨੱਕ ਜੁੜਿਆ ਕਿਵੇਂ ਹੋਇਆ ਅੱਜ ਤੱਕ ਇਹ ਚੀਜ਼ ਕਦੇ ਹੋਈ ਵੀ ਨਹੀਂ ਸੀ ਹੂੰ ਅੱਜ ਕੱਲ ਜਿੰਨੇ ਵੱਡੇ ਵੱਡੇ ਆਪਰੇਸ਼ਨ ਹੁੰਦੇ ਆ ਬਾਈਪਾਸ ਸਰਜਰੀ ਨਹੀਂ ਕੁਝ ਵੀ ਹੁੰਦੀ ਹੈ ਇਹ ਉਤੋਂ ਹੀ ਸਟਾਰਟ ਹੋਇਆ ਸੀ ਹੂੰ ਇਹ ਸਰਜਰੀਆਂ ਕਰਦੇ ਹੁੰਦੇ ਸੀ ਨਿਆਂ ਕਰਦੇ ਸੀ ਹਰ ਇੱਕ ਕਿਸਮ ਦਾ ਨਿਆਂ ਇਹਦਾ ਗੁਣ ਇਹਨਾਂ ਕੋਲ ਸੀਗਾ ਹੂੰ ਬੁੱਧੀ ਨਾਲੋਂ ਵੀ ਹੱਥ ਨਾਲੋਂ ਵੀ ਹਰ ਇੱਕ ਚੀਜ਼ ਨਾਲੋਂ ਹੁਣ ਇਹ ਕਲਾ ਆ ਜਾਂਦੀ ਹੈ ਫਿਰ ਸਲੂਨ ਲੈਣ ਦੇ ਵਿੱਚ ਆ ਕੇ ਸਲੂਨ ਲਾਈਨ ਦੇ ਵਿੱਚ ਉਦੋਂ ਕੀ ਹੋਇਆ ਵੀ ਆਲ ਇੰਡੀਆ ਦੇ ਜਿਹੜੇ ਆਪਣੇ ਬਾਰਬਰ ਨੇ ਜਾਂ ਨਾਈ ਨੇ ਕੁਝ ਵੀ ਨੇ ਉਹ ਬਾਬਾ ਸੈਨ ਭਗਤੀ ਦੇ ਜਾ ਕੇ ਨਾ ਭਾਈ ਦੂਜਾ ਦਿਨ ਮੱਥਾ ਟੇਕਦੇ ਨੇ ਹੂੰ ਸਾਡੇ ਤੇ ਭਾਈ ਦੂਜਾ ਟਿੱਕਾ ਪ੍ਰਤਾਪਪੁਰਾ ਪਿੰਡ ਪੈ ਜਾਂਦਾ ਫਲੋਰ ਦੇ ਕੋਲੇ ਅੱਛਾ ਉੱਥੇ ਲੱਗਦਾ ਇਹਨਾਂ ਨੇ ਹੌਲੀ-ਹੌਲੀ ਗੋਰਿਆਂ ਨੇ ਆਪਣਾ ਟੈਲੈਂਟ ਇੱਥੋਂ ਲੈ ਕੇ ਗਏ ਨੇ ਉੱਧਰ ਆਪਣੀ ਕੰਟਰੀ ਤੇ ਉਹਨਾਂ ਨੇ ਆਪਣੇ ਕੰਮ ਨੂੰ ਸਾਡੇ ਵਾਲ ਨੂੰ ਡਿਵੈਲਪ ਕੀਤਾ ਤੇ ਸਾਨੂੰ ਨਾਮ ਦਿੱਤਾ ਹੌਲੀ-ਹੌਲੀ ਨਿਆਏ ਤੋਂ ਨਾਈ ਨਾਈੜ ਹੂੰ ਠੀਕ ਹੈ ਅਪਾ ਨੂੰ ਅੱਜ ਦੇ ਟਾਈਮ 'ਚ ਨਾਈ ਕਿਹਾ ਜਾਂਦਾ ਬਟ ਮੈਨੂੰ ਨਹੀਂ ਲੱਗਦਾ ਕਿ ਮੈਂ ਨਾਈ ਹੈਗਾ ਮੈਂ ਤਾਂ ਨਿਆਂ ਕਰਨ ਵਾਲਾ ਬੰਦਾ ਜੇ ਮੇਰੇ ਕੋਲ ਕੋਈ ਬਹਿਂਦਾ ਹੈ ਤਾਂ ਮੈਂ ਸੱਚ ਵੱਲ ਹੀ ਜਾਂਦਾ ਮੈਂ ਝੂਠ ਵੱਲ ਜਾਂਦਾ ਹੀ ਨਹੀਂ ਠੀਕ ਹੈ ਉਹ ਕੰਮ ਹੈ ਜਿੱਦਾਂ ਪਿੱਛੇ ਮੈਂ ਬਾਬਾ ਜੀ ਬਾਰੇ ਸੋਚਿਆ ਮੈਂ ਇਨਸਪਾਇਰ ਹੋਇਆ ਹੈ ਨਾ ਤੋਂ ਮੈਂ ਲੈਣ ਦੇ ਵਿੱਚ ਨਹੀਂ ਸੀਗਾ ਸਾਡਾ ਹੋਟਲ ਦਾ ਕੰਮ ਸੀ ਅੱਛਾ ਢਾਬੇ ਜਾਨੀ ਕਿ ਕਹਿ ਲਓ ਜੇ ਕਹਿੰਦੇ ਨੇ ਉਸ ਟਾਈਮ ਵੀ ਫੂਡ ਵਧੀਆ ਬਣਾਉਂਦੇ ਸੀਗੇ ਤੇ ਅੱਜ ਦੇ ਟਾਈਮ 'ਚ ਮੇਰੇ ਤੋਂ ਕੁਝ ਮਰਜ਼ੀ ਬਣਾਉਂ ਮੇਰੇ ਚੋ ਕਲਾ ਹੈਗੀ ਮੈਂ ਰੋਟੀ ਬਣੀ ਵਧੀਆ ਬਣਾਉਂਦਾ ਤੰਦੂਰ ਵਾਲੀ ਨਾ ਲਾਹ ਲਓ ਮਿੱਟੀ ਕਿ ਮੈਂ ਖੁਸ਼ਕਿਸਮਤਾਂ ਕਿ ਮੈਂ ਇਹ ਬਰਾਦਰੀ 'ਚ ਜਨਮ ਲਿਆ ਹੂੰ ਹੋਰਾਂ ਨਾਲ ਬਹੁਤ ਚੰਗੇ ਆ ਜੀ ਮੈਂ ਸਭ ਕਿਤੇ ਦੇਖਿਆ ਵੀ ਕੰਮ ਬੰਡੇਗੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈਗਾ ਮੇਨ ਹੁੰਦੀ ਆ ਦਸਾਂ ਨੌਾਂ ਦੀ ਕਿਰਤ ਹੂੰ ਜੇ ਤੁਸੀਂ ਦਸਾਂ ਨੌਾਂ ਦੀ ਕਿਰਤ ਕਰਦੇ ਹੋ ਤਾਂ ਰੱਬ ਨੇ ਤੁਹਾਨੂੰ ਭਾਗ ਵੀ ਲਾਏ ਹੋਏ ਨੇ ਜੀ ਬਾਬਾ ਜੀ ਦਾ ਇਹ ਸੀਗਾ ਕਿ ਬਾਬਾ ਜੀ ਦਾ ਨਾਂ ਸੈਂਡਪਾਕ ਸੀਗਾ ਇਹ ਆਪਣੇ ਤਰਨਤਨ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਜਨਮ ਸਥਾਨ ਆ ਗੁਰਦੁਆਰਾ ਸਾਹਿਬ ਉੱਥੇ ਤੇ ਇਹਨਾਂ ਨੇ ਜਿਵੇਂ ਕੋਈ ਇਹਨਾਂ ਕੋਲ ਆਉਂਦਾ ਸੀ ਪ੍ਰਤਾਪਪੁਰੇ ਪਿੰਡ ਦੇ ਵਿੱਚ ਇਹ ਪਿੰਡੋਂ ਬਾਹਰ ਗੁਰਦੁਆਰਾ ਹੈ ਜੇ ਬਾਬਾ ਜੀ ਦੀ ਕੋਈ ਕਲਾ ਦੇਖਣੀ ਤਾਂ ਪਿੰਡ ਦੇ ਵਿੱਚ ਤੁਸੀਂ ਜਾ ਕੇ ਢੇੜਾ ਮਾਰ ਕੇ ਆਓ ਇੱਕ ਵੀ ਘਰ ਨਹੀਂ ਉੱਥੇ ਸਿਰਫ ਕੋਠੀਆਂ ਕੋਠੀਆਂ ਦੇਖਣਗੇ ਤੁਹਾਨੂੰ ਅੱਛਾ ਪਿੰਡ ਦੇ ਵਿੱਚ ਕੋਠੀਆਂ ਕੋਠੀਆਂ ਨੇ ਸੀ ਜਾਣਿਆ ਜਿਵੇਂ ਹੋਣਾ ਨਾ ਤੇ ਉਹ ਚੀਜ਼ ਦੇਖ ਕੇ ਪਤਾ ਲੱਗਦਾ ਕਿ ਸਾਰਾ ਪਿੰਡ ਸਵੇਰੇ 4 ਵਜੇ ਬਾਬਾ ਜੀ ਦੇ ਗੁਰਦੁਆਰੇ ਹੁੰਦਾ ਅੱਛਾ ਇੰਨੀ ਸ਼ਰਤ ਹੈ ਇੰਨੀ ਸ਼ਰਤ ਹੈ ਜੀ ਹੂੰ ਬਾਬਾ ਜੀ ਕੀ ਕਰਦੇ ਸੀਗੇ ਬਾਬਾ ਜੀ ਨੇ ਜਿਵੇਂ ਕੋਈ ਰਾਹਗੀ ਰੋਣਾ ਪਉਣ ਪ੍ਰਸ਼ਾਦਾ ਸਿਕਾਉਣਾ ਤੇ ਨਾਮ ਜਪਣਾ ਉੱਥੇ ਬਹਿ ਕੇ ਕੀਰਤਨ ਕਰਨੇ ਇਕੱਠੇ ਹੋ ਕੇ ਸਾਧੂ ਸੰਤ ਆ ਜਾਂਦੇ ਸੀ ਇਹਨਾਂ ਕੋਲੇ ਕਿਉਂ ਭਗਤੋ ਬੰਦੇ ਸੀ ਬਿਰਤੀ ਮਾਲਕ ਨਾ ਸੀਗੀ ਜੀ ਤੇ ਇਹ ਇਹਨਾਂ ਨੇ ਰੰਗੜ ਪਾਣੀ ਦਾ ਪ੍ਰਬੰਧ ਕਰਨਾ ਪ੍ਰਸ਼ਾਦਾ ਸਿਕਾਉਣਾ ਇਹ ਕੀ ਕਰਦੇ ਸੀ ਬਾਲ ਨਹੀਂ ਸੀ ਕੱਟਦੇ ਅੱਛਾ ਇੱਕ ਗੱਲ ਕਲੀਅਰ ਕਰ ਦਿੰਦਾ ਤਾਂ ਮੈਂ ਬਾਲ ਨਹੀਂ ਸੀ ਕੱਟਦੇ ਇਹ ਹੂੰ ਇਹ ਹਰ ਹਫ਼ਤਾ ਵਾਲ ਕੱਟਦੇ ਨਹੀਂ ਸੀ ਫਿਰ ਇਹ ਗੁਰੂ ਉਹਨਾਂ ਦੇ ਬਣੇ ਮੰਨਦੇ ਉਹ ਲੋਕ ਨੇ ਜਿਹੜੇ ਵਾਲ ਕੱਟਦੇ ਨੇ ਲੋਕਾਂ ਦੇ ਦੱਸਦਾ ਉਹੀ ਆ ਗਿਆ ਹੌਲੀ ਹੌਲੀ ਚੇਂਜ ਹੁੰਦਾ ਗਿਆ ਸਸਤਾ ਹੌਲੀ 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 ਚੇਂਜ ਹੁੰਦਾ ਕਿੱਧਰ ਨੂੰ ਜਾ ਰਿਹਾ ਹੂੰ ਤੇ ਇੱਕ ਚੀਜ਼ ਹੋਰ ਹੈ ਕਿ ਮੈਂ ਮਹਾਰਾਜ ਦਾ ਸਰੂਪ ਲਿਆਉਣਾ ਮੇਰੇ ਸਲੂਨ ਚ ਕਿਸੇ ਨੇ ਹੋਂ ਨਹੀਂ ਦੇਣਾ ਹੂੰ ਤੇ ਸਾਨੂੰ ਜਿਆਦਾ ਮੋਸਟਲੀ ਮੋਸਟਲੀ ਦੇਖ ਲਿਓ ਬੰਦੇ ਪੀਰਾਂ ਨੂੰ ਮੰਨਦੇ ਹੋਣਗੇ ਹੂੰ ਸਲੂਨ ਵਾਲੇ ਵੀ ਮੈਂ ਵੀਰਵਾਰ ਨੂੰ ਮੱਥਾ ਟੇਕਣ ਜਾਣਾ ਹਨਾ ਤੇ ਉਹਨਾਂ ਦੀ ਸ਼ਰਧਾ ਕਈਆਂ ਦੀ ਉੱਥੇ ਜੁੜੀ ਹੋਈ ਹੈ ਕਈਆਂ ਦੀ ਬਾਬਾ ਜੀਆਂ ਨਾਲ ਪਰ ਇਹ ਹਿਸਟਰੀ ਕਿਸੇ ਨੂੰ ਵੀ ਨਹੀਂ ਪਤਾ ਹੈਗੀ ਹੋਣਗੇ ਬਹੁਤ ਬੰਦੇ ਹੋਣਗੇ ਵਧੀਆ ਹੋਣਗੇ ਜਿਹੜੇ ਹੈਗੇ ਪਰ ਮੇਰੇ ਇਹਦੇ ਜਾਂ ਨਵੇਂ ਆਉਣੇ ਇਹਨਾਂ ਨੂੰ ਨਹੀਂ ਪਤਾ ਚਲੋ ਜੇ ਮੇਰੀ ਫੇਸ ਵੈਲਿਊ ਰੱਬ ਨੇ ਨਾਂ ਦਿੱਤਾ ਸ਼ਾਇਦ ਮੈਂ ਦੋ ਬੰਦੇ ਸੁਣ ਕੇ ਆਪਣੀ ਹਿਸਟਰੀ ਪਤਾ ਲੱਗ ਜੇ ਇਹਨਾਂ ਨੂੰ ਅੱਜ ਆਪਾਂ ਗੱਲ ਕਰਨ ਦਾ ਮਤਲਬ ਤਾਂ ਇਹ ਆ ਕਿ ਰਾਜੇ ਦੀ ਸੇਵਾ ਕਰਨ ਜਾਂਦੇ ਹੁੰਦੇ ਸੀਗੇ ਜਿਵੇਂ ਉਹਨਾਂ ਦੀ ਮਾਲਿਸ਼ ਕਰਨੀ ਜੀ ਜਗਮਲ ਹੋ ਜਾਣੇ ਮੱਲਮ ਪੱਟੀਆਂ ਕਰਨੀਆਂ ਉੱਥੇ ਦਾ ਲੋਕਲ ਰਾਜਾ ਸੀ ਜਿਹੜਾ ਫਲੋਰ ਸ਼ਹਿਰ ਦਾ ਜਾਂ ਨੇੜੇ-ਤੇੜੇ ਕੋਈ ਹੋਣਾ ਰਾਜਾ ਉਹ ਰਾਜੇ ਦਾ ਮੈਨੂੰ ਇੱਡਾ ਪਤਾ ਨਹੀਂ ਗਿਆ ਹੂੰ ਤੇ ਉਹਦੀ ਮੱਲਮ ਪੱਟੀ ਕਰਦੇ ਇੱਕ ਦਿਨ ਇੱਕ ਨੇ ਨਾ ਨੌ ਘਟਦੇ ਸੀ ਜਿਵੇਂ ਇਹ ਮੱਲਮ ਪੱਟੀ ਕਰਦੇ ਬਾਡੀ ਮ사ਜ ਕਰ ਦਿੰਦੇ ਸੀਗੇ ਮਾਲਸ਼ ਕਰ ਦਿੰਦੇ ਜਿਵੇਂ ਅੱਜ ਦੇ ਦਿਨ ਬਲੋਡ ਮ사ਜ ਕਹਿੰਦੇ ਆ ਉਹ ਚੀਜ਼ ਸੀ ਇਹਨਾਂ ਨਾ ਇਹਨਾਂ ਨੇ ਪਾਰਟ ਕਰਦੇ ਕਦ ਇੱਕ ਦਿਨ ਲੇਟ ਹੋ ਗਏ ਅੱਛਾ ਲੇਟ ਹੋਇਓ ਰਾਜਾ ਥੋੜਾ ক্রੂਡ ਸੀਗਾ ਵੀ ਰਾਜਾ ਅਗਲਾ ਕਹਿੰਦਾ ਮੈਂ ਰਾਜਾ ਤੇ ਇਹ ਪਾਰਟ ਕਰਦੇ ਕਰਦੇ ਲੇਟ ਹੋ ਗਏ ਤੇ ਇਹਨਾਂ ਨੇ ਅੱਗੇ ਜਦ ਗਏ ਉੱਥੇ ਇਹਨਾਂ ਨੇ ਮਾਫੀ ਮੰਗੀ ਕਿ ਮੇਤੇ ਗਲਤੀ ਹੋ ਗਈ ਵੀ ਇੱਕ ਕਣਕਣ ਕਰਕੇ ਵੀ ਮੈਂ ਤੁਹਾਡਾ ਨੇ ਕਰ ਸਕਿਆ ਹਨਾ ਵੀ ਲੇਟ ਹੋ ਗਿਆ ਮੈਂ ਆ ਨਹੀਂ ਸਕਿਆ ਤੇ ਉਹ ਕਹਿੰਦੇ ਵੀ ਰੱਬੀ ਰੂਹ ਹੈ ਕੋਈ ਆਈ ਸੀਗੀ ਉੱਥੇ ਹੂੰ ਕੀ ਉਹ ਰਾਜੇ ਦਾ ਜਿਹੜਾ जखम ਸੀਗੇ ਉਹਨਾਂ ਦੇ ਮੱਲਮ ਪੱਟੀ ਕਰਨੀ ਸੀ ਉਹ ਮੱਲਮ ਪੱਟੀ ਕਰੀ ਤੇ ਰਾਜੇ ਨੂੰ ਅੱਗੋਂ ਉਹਨਾਂ ਨੇ ਰਾਜੇ ਨੇ ਨਾ ਬਾਬਾ ਜੀ ਨੂੰ ਗੜ ਲਾ ਲਿਆ ਹੂੰ ਕਹਿੰਦੇ ਯਾਰ ਵੀ ਜਿਹੜਾ ਚੀਜ਼ ਤੂੰ ਕੱਲ ਕਰਕੇ ਗਿਆ ਨਾ ਵੀ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੋਈ ਕਦੇ ਉਹ ਕਹਿੰਦੇ ਬਾਬਾ ਜੀ ਮੈਂ ਤਾਂ ਕਦੇ ਆਇਆ ਨਹੀਂ ਹੂੰ ਵੀ ਕੱਲ ਤਾਂ ਮੈਂ ਆਇਆ ਹੀ ਨਹੀਂ ਤੁਹਾਡੇ ਕੋਲੇ ਚਲੋ ਉਹ ਕਹਿੰਦੇ ਨਹੀਂ ਤੂੰ ਕੱਲ ਆ ਕੇ ਗਿਆ ਵਾ ਇਹ ਕਹਿੰਦੇ ਮੈਂ ਨਹੀਂ ਆਇਆ ਕਨ ਫਿਰ ਉਹ ਕੌਣ ਸੀ ਗਿਆ ਕਹਿੰਦੇ ਮੇਰੇ ਤੋਂ ਸਾਰੇ ਰੋਗੇ ਤੋੜਦੇ ਉਹ ਬੰਦੇ ਨੇ ਮੇਰੇ ਜਗਮ ਠੀਕ ਹੋ ਗਏ ਵੀ ਮੈਨੂੰ ਬਿਮਾਰੀਆਂ ਸੀ ਉਹ ਵੀ ਨਹੀਂ ਰਹੀਆਂ ਹੈਗੀਆਂ ਮੈਂ ਤੰਦਰੁਸਤ ਹੋ ਗਿਆ ਫਿੱਟ ਹੋ ਗਿਆ ਪ੍ਰੋਪਰ ਵਧੀਆ ਵੀ ਮੈਂ ਤੇਰੇ ਵਰਗਾ ਸੇਵਕ ਅਰੇ ਦੇਖਿਆ ਨਹੀਂ ਗਿਆ ਜੀ ਉਹਨਾਂ ਨੇ ਕਹਿੰਦੇ ਰਾਜ ਭਾਗ ਦਾ ਵੀ ਇਹਨਾਂ ਨੂੰ ਹਿੱਸਾ ਆ ਕੋਸ਼ ਜਾਂ ਰਾਜ ਭਾਗੇ ਛੱਡਦਾ ਹੋਣਾ ਉਸ ਟਾਈਮ ਉਹ ਛੱਡਦੇ ਉੱਥੋਂ ਸਾਨੂੰ ਰਾਜ ਦਾ ਨਾਮ ਵਧਿਆ ਹੂੰ ਬਾਬਾ ਜੀ ਦਾ ਦੂਸਰਾ ਜਨਮ ਹੋਇਆ ਭਾਈ ਸਹਿਬ ਸਿੰਘ ਦੇ ਰੂਪ ਦੇ ਵਿੱਚ ਉਹ ਵੀ ਨਾਈਜਾ ਦੇ ਵਿੱਚੋਂ ਪੰਜ ਪਿਆਰਾਂ ਚੋਂ ਸੀਗੇ ਹੂੰ ਭਾਈ ਸਾਹਿਬ ਸਿੰਘ ਉਹਦੇ ਗੁਰੂ ਵਾਲੇ ਬਣੇ ਸੀਗੇ ਪ੍ਰੋਪਰ ਇਹਨਾਂ ਨੇ ਅਮਰਪਾਨ ਕੀਤਾ ਜਾਂ ਕੁਝ ਵੀ ਆ ਉਹ ਪ੍ਰਾਊਡ ਫੀਲ ਹੁੰਦਾ ਵੀ ਕਿ ਉਹ ਬਹੁਤ ਜੇ ਆਪਾਂ ਕਾਸਟ ਦੇ ਲੈਵਲ ਤੇ ਜਾਨੇ ਤਾਂ ਬਹੁਤ ਕਾਸਟ ਪੰਜ ਉਹਨਾਂ ਚਾਉਂਦੀ ਨਹੀਂ ਬੰਦਿਆਂ ਚ ਹੂੰ ਕਿੰਨੀਆਂ ਕਾਸਟਾਂ ਸੀਗੀਆਂ ਵੀ ਪੰਜ ਕਾਸਟਾਂ ਹੋਣੀਆਂ ਨੇ ਇਹ ਅਲੈਦਾ ਲੱਗਾ ਵੀ ਆਏ ਹੋਣੇ ਨਾ ਤਾਂ ਇੱਕ ਕਾਸਟ ਸਾਡੀ ਵੀ ਹੈਗੀ ਆ ਹੂੰ ਗੁਰੂ ਮਹਾਰਾਜ ਨਾਲ ਜੁੜੇ ਵੀ ਹੋਏ ਹਨ ਹਨ ਇੱਕ ਚੀਜ਼ ਹੋਰ ਆ ਕਿ ਅੱਜ ਦੇ ਟਾਈਮ ਦੇ ਵਿੱਚ ਯੂਪੀ ਦੇ ਬੰਦੇ ਜਾਂ ਬਿਹਾਰ ਦੇ ਬੰਦੇ ਆ ਕੇ ਉਹ ਕੰਮ ਕਰਦੇ ਨੇ ਪੰਜਾਬ ਦੇ ਸਾਡੇ ਵਾਲੇ ਕੰਮ ਛੱਡ ਗਏ ਹੂੰ ਕਿਉਂਕਿ ਉਹਨਾਂ ਨੂੰ ਉਹ ਨਿਗਰਾਨਾ ਦੇਖਿਆ ਨਹੀਂ ਜਾਂਦਾ ਹੂੰ ਉਹ ਇੱਜ਼ਤ ਜਾਂ ਰਿਸਪੈਕਟ ਮਿਲਦੀ ਨਹੀਂ ਅਗਲਾ ਉਹ ਨਾਇਕਾਂ ਕੀ ਗੱਲ ਕਰਦਾ ਇਹ ਕਾਰਨ ਆ ਇਹ ਵੱਡਾ ਕਾਰਨ ਮੰਨਦੇ ਤੁਸੀਂ ਮੰਨਦੇ ਆ ਜੀ ਹੂੰ ਕੋਈ ਆਪਣੀ ਕਾਸ ਕਿਉਂ ਲਕੂਗਾ ਹੂੰ ਕੋਈ ਨਾਈ ਕਹਿੰਦਾ ਕੁਝ ਵੀ ਹੁਣ ਕਿਸੇ ਹੋਰ ਕਾਸਟ ਦਾ ਨਾਉ ਲੈ ਦੋ ਠਾਹ ਵਰਤਿਆ ਹੂੰ ਕੋਈ ਆ ਕੇ ਨਾਈ ਕਹਿੰਦਾ ਕੋਈ ਪਰਤਿਆ ਹੈਗਾ ਨਹੀਂ ਹੈਗਾ ਕਿਉਂ ਨਹੀਂ ਆ ਇਹ ਚੀਜ਼ਾਂ ਥੋੜੀਆਂ ਉਹਦੀ ਸੋਚਣੀ ਪੈਂਦੀ ਜੇ ਮੈਨੂੰ ਕੋਈ ਕਹਿੰਦਾ ਮੈਂ ਤਾਂ ਕੋਈ ਚੱਕਰ ਨਹੀਂ ਪੈਂਦਾ ਜੀ ਕੋਈ ਚੱਕਰ ਨਹੀਂ ਹੈਗੇ ਆ ਜੇ ਮੇਰੇ ਨਾਈ ਕਹਣਾ ਕਿ ਇਹਨੂੰ ਖੁਸ਼ੀ ਮੈਨੂੰ ਨਾਈ ਕਹਣਾ ਕਿ ਇਹਨੂੰ ਖੁਸ਼ੀ ਮਿਲਦੀ ਹੈ ਠੀਕ ਆ ਭਰਾਵਾ ਮੈਨੂੰ ਪਤਾ ਮੈਂ ਕੀ ਆ ਅਸਲ ਚ ਮੈਂ ਕੀ ਕਰਾਂ ਦਸਾਂ ਨਾ ਹਾਂ ਦੀ ਕਿਰਤ ਪੱਲੇ ਆਈ ਆ ਸਭ ਤੋਂ ਵਧੀਆ ਹੂੰ ਗੋਣਾ ਹੋਣਰ ਇਨੇ ਆਗੇ ਜਨਮ ਤੋਂ ਹੀ ਇਹਨਾਂ ਨੂੰ ਹਨਰ ਮਿਲ ਜਾਂਦਾ ਹਨ ਲੇਡੀਜ਼ ਕਮ ਹੈ ਸਿੱਖਿਆ ਜੈਂਟਸ ਕੀ ਤੋਂ ਸਿੱਖਿਆ ਹੀ ਨਹੀਂ ਹਮ ਇਹ ਕੁਦਰਤੀ ਗੋਡ ਗਿਫਟ ਹਨਰ ਹੈ ਇਹ ਕਿ ਦੇਖਿਆ ਜਾਵੇ ਜੇ ਮੇਰੀ ਸੀਗੀ ਮਾਲਗਣਾ ਲੈ ਲੱਗੀ ਹੋਈ ਤਾਂ ਮਿਲ ਗਿਆ ਹੁਣ ਮੇਰੇ ਕੈਰ ਫੋਟੋ ਨਾਲ ਲੱਗੀ ਹੋਈ ਆ ਹਮ ਜੇ ਮੈਂ ਕੋਈ ਵੀਡੀਓ ਪਾਉਂਦਾ ਔਰੇ ਬਹਿ ਕੇ ਵੀਡੀਓ ਪਾਉਂਦਾ ਰਿਸੈਪਸ਼ਨ ਤੇ ਬਹਿ ਕੇ ਆਪਣੀ ਤੇ ਪਿੱਛੇ ਫੋਟੋ ਜਾਂਦੀ ਆ ਹਮ ਲੋ ਕਮੈਂਟ ਵੀ ਮਾਰਦੇ ਨੇ ਤੁਹਾਨੂੰ ਬਾਬਾ ਸੈਨ ਭਗਤੀ ਜਿਨ੍ਹਾਂ ਨੂੰ ਪਤਾ ਗੁਰਬਾਣੀ ਵਿੱਚ ਵੀ ਤੋਕ ਆ ਇਹਨਾਂ ਦੀਆਂ ਨੇ ਸੈਨ ਆਇਦ ਉਦਕਾਰਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਾ ਜੋਈਆ ਬੱਬਾਈਆਂ ਦੀ ਕੋਈ ਛੋਟੀ ਮੋਟੀ ਚੀਜ਼ ਤਾਂ ਹੁਣੇ ਨਹੀਂ ਨਾ ਹੂੰ ਬਿਲਕੁਲ ਤੇ ਇੱਕ ਚੀਜ਼ ਇਹ ਆ ਜਾਂਦੀ ਹੈ ਇੱਕ ਚੀਜ਼ ਯੂਪੀ ਵੀ ਹਰ ਵਾਲਿਆਂ ਦੀ ਗੱਲ ਕਰਦੇ ਆਪਾਂ ਉਹ ਅੱਗੇ ਹੋਰੇ ਕੰਮ ਕਰਦੇ ਨੇ ਹੂੰ ਹੁਣ ਮੇਰੇ ਕੋਲ ਤੁਹਾਡੇ ਕੰਨੇ ਦੇ ਵਿੱਚ ਲੁਧਿਆਣਾ ਇਲਾਕਾ ਸਾਰਾ ਹੀ ਜਿਹੜਾ ਵੱਡੀ ਗਿਣਤੀ ਦੇ ਜਿਹੜੇ ਪ੍ਰਵਾਸੀ ਇੱਥੇ ਆਏ ਹੋਏ ਨੇ ਹਾਂਜੀ ਤੇ ਇਹਦੇ ਵਿੱਚ ਇਹ ਕੰਮ ਕਰਦੇ ਨੇ ਹੂੰ ਦੇਖੋ ਜੀ ਸਾਨੂੰ ਸਿੱਖ ਮਰਿਆਦਾ ਦਾ ਹੀ ਪਤਾ ਹੂੰ ਕੋਈ ਸਾਡੇ ਕੋਲ ਮਰਾ ਦਾ ਪ੍ਰੋਪੋਸ ਰੂਲ ਲੈ ਕੇ ਆਊਗਾ ਮੈਨੂੰ ਪਤਾ ਕਿ ਮੈਂ ਮਨਾ ਕੀਤਾ ਹੋਇਆ ਸਾਰਿਆਂ ਨੂੰ ਵੀ ਮੈਂ ਤੁਹਾਡੇ ਕੋਲ ਕੋਈ ਮੰਨ ਲਓ ਗੁਰਸਿੱਖੀ ਆਉਂਦਾ ਗਾ ਪੈਰ ਆਵੇ ਦੇ ਅੰਦਰ ਕੋਈ ਬੰਦੇ ਨੇ ਅੱਜ ਕੱਲ ਕੀ ਆ ਧਰਮ ਨੂੰ ਵੀ ਆਪਣੇ ਹਿਸਾਬ ਨਾਲ ਢਾਲ ਲਿਆ ਜੋ ਮੈਂ ਦੇਖ ਰਿਹਾ ਲੋਕਾਂ ਨੇ ਕਿ ਕੈਂਚੀ ਨਹੀਂ ਲਵਾਉਣੀ ਹਾਂ ਕੈਂਚੀ ਨਹੀਂ ਲਵਾਉਣੀ ਕਹਿੰਦੇ ਜਿਵੇਂ ਕਹਿੰਦੇ ਵੀ ਮੈਂ ਦਾੜੀ ਕਰ ਲਈ ਕਰਾ ਲਾ ਹਣਾ ਨਹੀਂ ਕਰ ਨਹੀਂ ਕਰ ਲਈ ਕਰ ਲਓ ਕੋਈ ਨਹੀਂ ਉਹ ਕੈਮੀਕਲ ਬੇਸ ਤੋਂ ਉਹ ਜੜਾਂ 'ਚ ਨਹੀਂ ਰੋਮਾਂ ਦੀ ਬੇਅਦਵੀ ਦੇਖੋ ਮੇਰੇ ਹਿਸਾਬ ਨਾਲ ਜੋ ਰੋਮਾਂ ਦੀ ਬੇਅਦਵੀ ਨਹੀਂ ਕਰਨੀ ਚਾਹੀਦੀ ਰੋਮ ਹੈ ਕੀ ਪਹਿਲਾਂ ਉਹ ਚੀਜ਼ ਨੂੰ ਸਮਝੋ ਦੇਖੋ ਤੁਸੀਂ ਬੰਦਾ ਮਾਰਨਾ ਮੈਂ ਗੱਲ ਸਮਝਾਉਣਾ ਹੁੰਦਾ ਬੰਦਾ ਜੇ ਮਾਰਨਾ ਬੇਸ਼ੱਕ ਤੁਸੀਂ ਇੱਟ ਮਾਰ ਕੇ ਮਾਰ ਦੋ ਹੂੰ ਬੇਸ਼ੱਕ ਉਹਨੂੰ ਅੱਗ ਲਾ ਦਈਏ ਹੂੰ ਹੈਨਾ ਬੇਸ਼ੱਕ ਉਹਨੂੰ ਬੜ ਦਈਏ ਬੰਦਾ ਤਾਂ ਮਰ ਰਿਹਾ ਹੈ ਨਾ ਬਿਲਕੁਲ ਰੂਮ ਤਾਂ ਸਾੜੇ ਰਹੇ ਨੇ ਜੇ ਅੱਗ ਲਾਉਣੇ ਆ ਉਹ ਚੀਜ਼ ਅਗਲਾ ਕਹਿੰਦਾ ਯਾਰ ਸੀਂਕ ਲਾ ਦੇ ਮੜੀ ਜੀ ਆ ਜਿਵੇਂ ਉਹ ਕਾਵਿਏ ਜਾ ਲੈ ਕੇ ਹੈ ਨਾ ਜਾ ਉਹ ਚੀਜ਼ ਦੇ ਨਾਲ ਸਾੜ ਦਿੰਦੇ ਆ ਵੀ ਜਰਾ ਕੈਂਚੀ ਨਹੀਂ ਲਾਉਣ ਗੁਰਮਾਨ ਵੀ ਕੈਂਚੀ ਲਾਉਣ ਤੋਂ ਮਨਾ ਕੀਤਾ ਸਾੜਨ ਤੋਂ ਤਾਂ ਨਹੀਂ ਮਨਾ ਕੀਤਾ ਨਾ ਤਾਗਲ ਵਾਲੰਦੇ ਸੀ ਕਈ ਬੰਦੇ ਜਿੰਮੇ ਮੈਂ ਸੁਣਦਾ ਹੁੰਦਾ ਸੀਗਾ ਕਿ ਯਾਰ ਵੀ ਕੋਈ ਗੱਲ ਨਹੀਂ ਕੈਂਚੀ ਨਹੀਂ ਲਾਉਣੀ ਧਾਗਾ ਲਾ ਦੋ ਆਉਂਦੇ ਤੁਹਾਡੇ ਕੋਲੇ ਅਜਿਹੇ ਕੇਸ ਠੀਕ ਆਇਆ ਸੀ ਮੇਰੇ ਕੋਲ ਉਹ ਭੇਵੇ ਵਾਲਦਾ ਬੰਦਾ ਸੀਗਾ ਸਵੇਰੇ 4 ਵਜੇ ਉੱਠਿਆ ਮੈਂ ਪ੍ਰੋਪਰ ਮੈਂ ਦਾੜੀ ਬੰਨੀ ਉਹ ਬੰਦੇ ਦੀ ਮੈਂ ਆਪਣੇ ਆਪ ਹੀ ਮੈਂ ਮਝੂੜੂ ਨਾ ਰਮਸੇਰ ਤੇ ਰਮਾਲ ਬਨ ਕੇ ਪ੍ਰੋਪਰ ਵੀ ਕੋਈ ਕੈਂਚੀ ਨਹੀਂ ਕੋਈ ਕੁਝ ਨਹੀਂ ਵੀ ਇੱਕ ਬਾਲ ਟੁੱਟੇ ਵੀ ਨਾ ਮੈਨੂੰ 1.5 ਘੰਟੇ ਲੱਗੇ ਦਾੜੀ ਬੰਨੀ ਦਾੜੀ ਬਹੁਤ ਭਾਰੀ ਸੀ ਤੇ ਉਹਨਾਂ ਨੂੰ ਮੈਂ ਸਵੇਰੇ 4 ਵਜੇ ਉੱਠ ਕੇ ਵੀ ਨਾਮ ਜਪਦਾ ਹਾਰਾ ਜਦੋਂ ਮੈਨੂੰ ਨਾ ਕੰਮ ਕਰਦ ਨੂੰ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਜਮਿਆ ਹਣਾ ਬੜੇ ਢੰਗ ਨਾਲ ਪਿਆਰ ਨਾਲ ਕੀ ਮੈਂ ਕੰਮ ਕਰਨਾ ਹੁੰਦੇ ਦੀ ਕਿਰਪਾ ਨੂੰ ਕੋਈ ਸੋ ਤੇ ਉਦੋਂ ਬਾਅਦ ਉੱਠਣ ਲੱਗਾ ਹੁੰਦਾ ਕਹਿੰਦਾ ਯਾਰ ਧਾਗਾ ਲਾ ਦੋ ਹੁਣ ਇਥੇ ਇਹ ਨਾ ਕਹਿਣ ਵੀ ਹਾਂ ਧਰਮ ਨੂੰ ਬਦਲਾਅ ਕਰਦਾ ਨਹੀਂ ਪਰ ਇੱਕ ਬੰਦੇ ਕਰਕੇ ਧਰਮ ਨਹੀਂ ਧਰਮ ਨਹੀਂ ਬਦਲਾਅ ਹੁੰਦਾ ਇੱਕ ਬੰਦੇ ਕਰਕੇ ਇੱਕ ਬੰਦੇ ਦੀ ਸੋਚ ਦੀ ਗੱਲ ਕਰਦੇ ਆਪਾਂ ਵੀ ਕੀ ਆ ਉਹ ਉੱਠਣ ਲੱਗਾ ਕਹਿੰਦਾ ਯਾਰ ਧਾਗਾ ਲਾ ਦੇ ਮੈਂ ਭਾਈ ਹੱਥ ਬੰਨੇ ਵੀ ਅੱਜ ਤੋਂ ਬਾਅਦ ਨਹੀਂ ਵੀ ਮੈਂ ਨਹੀਂ ਕਰ ਸਕਦਾ ਹੈਗਾ ਵੀ ਮੈਨੂੰ ਪਤਾ ਹੈ ਹੁਣ ਉੱਥੇ ਕੋਈ ਯੂਪੀ ਵੀ ਹਰ ਆਲਾ ਵੀ ਜਾ ਹੁੰਦਾ ਉਹ ਤਾਂ ਚੱਕ ਦਾ ਨਹੀਂ ਕੰਮ ਉਹਨਾਂ ਨੂੰ ਆਪਣੇ ਧਰਮ ਦਾ ਕੀ ਆ ਮੈਂ ਇੱਕ ਇਹ ਜਾਣਦਾ ਜਿਹੜੀ ਚੀਜ਼ ਜਿਹੜੇ ਬੰਦੇ ਦੀ ਜਾਤ ਜੇ ਆਕਾਸ ਦੇ ਆਈ ਆ ਨਾ ਅੰਦਰ ਤਾਂ ਤੁਸੀਂ ਕਹਿ ਲੋ ਵੀ ਕਰ ਰਿਹਾ ਤਾਂ ਉਹਦੇ ਵਰਗੀ ਮੈਂ ਕਹਿੰਦਾ ਸੇਵਾ ਵੀ ਨਹੀਂ ਕਰ ਹੁਣ ਮੈਨੂੰ ਪਤਾ ਮੈਂ ਨਹੀਂ ਕੰਮ ਕਰਨਾ ਆਇਆ ਹੈਗਾ ਬੰਦੇ ਦਾ ਹਨ ਵੀ ਮੈਂ ਨਹੀਂ ਹੈਗਾ ਇਹ ਚੀਜ਼ ਦੇ ਵਿੱਚ ਮੈਂ ਗਾਈਡ ਵੀ ਕਰ ਦਿੰਦਾ ਜੀ ਮਲਤਾਨੀ ਮਿੱਟੀ ਵਾਲੀਆਂ ਗੱਲਾਂ ਕਰਦਾ ਜਿਵੇਂ ਮਲਤਾਨੀ ਮਿੱਟੀ ਲਾਗੀ ਰੋਮਾਂ ਦੇ ਸਾੜ ਪੈ ਗਿਆ ਵਾਲ ਝੜਨ ਲੱਗ ਗਏ ਹਨਾ ਕੋਈ ਹੋਰ ਕੈਮੀਕਲ ਲਵਾ ਲਿਆ ਸਾੜ ਪੈ ਗਿਆ ਇੱਕ ਤੁਹਾਡੇ ਅੰਦਰ ਜਿਹੜੀ ਉਹ ਕਲਾ ਕੀ ਜਿਹਦੇ ਨਾਲ ਤੁਸੀਂ ਮੈਂ ਸ਼ੁਰਾਤ 'ਚ ਵੀ ਜ਼ਿਕਰ ਕੀਤਾ ਸੀ ਕਿ ਤੁਸੀਂ ਇੱਕ ਚੋਕ ਲਾਉਨੇ ਹੋ ਚੋਕ ਕਹਿੰਦੇ ਨੇ ਉਹਨੂੰ ਜਿਹੜਾ ਤੁਸੀਂ ਕਹਿੰਦੇ ਉਹ ਕੀ ਚੀਜ਼ ਕੀ ਆ ਉਹ ਕਲਾ ਕੀ ਮੇਰੇ ਅੰਦਰ ਆਈ ਉਹ ਬਾਲੀ ਵੱਡੀ ਗੱਲ ਨਹੀਂ ਉਹ ਕਰਨ ਦੀ ਉਹ ਕਲਾ ਹੂੰ ਉਹ ਕਹ ਲਓ ਵੀ ਦੇਖਿਆ ਸੀ ਕਿਤੇ ਚੀਜ਼ਾਂ ਕੁਝ ਕੁਝ ਫਿਰ ਉਹਦੇ ਸਟੱਡੀ ਮੈਨੂੰ ਥੋੜਾ ਜਿਹਾ ਪੜਨ ਦਾ ਸ਼ੌਂਕ ਸੀ ਹਲਕਾ-ਹਲਕਾ ਜਿਵੇਂ ਮਾੜਾ-ਮੋਟਾ ਹੁੰਦਾ ਵੀ ਜਿਹੜਾ ਕੰਮ ਕਰਨਾ ਹੈ ਉਹਨੂੰ ਪਹਿਲਾਂ ਪੜ ਲਈਏ ਅਧੂਰਾ ਗਿਆਨ ਮਾਰ ਦਿੰਦਾ ਬੰਦੇ ਨੂੰ ਅੱਜਕੱਲ ਕੀ ਹੁੰਦਾ 15 ਬੀਜਨ ਲਾਇਕ ਅਸਲੂਨ ਤੇ ਪਹਿਲਾਂ ਮੈਂ ਥਿਊਰੀ ਪੜ੍ਹੀ ਐ ਜੀ ਸਾਰੀ ਕੈਮੀਕਲ ਨਾਲ ਜੋ ਉਸ ਵੀ ਤੇ ਅੱਗੇ ਕੀ ਆ ਕਿ ਉਹ ਚੀਜ਼ਾਂ ਲੈ ਕੇ ਨਾਲ ਨਾਲ ਪ੍ਰੈਕਟੀਕਲੀ ਨਾਲ ਨਾਲ ਥਿਊਰੀ 베ਸ ਚੱਲੇ ਆ ਵਧੀਆ ਚੱਲਦਾ ਪਿਆ ਵਾ ਤੇ ਆਪਾਂ ਸਿਰਫ ਕੀ ਆ ਕੰਮ ਕਰ ਰਹੇ ਹਾਂ ਜਿਵੇਂ ਮੈਂ ਮੈਂ ਸਿਰ ਕੁਆਲਟੀ ਦਾ ਕੰਮ ਕਰਨਾ ਕਾਉਂਟੀਟੀ ਦੇ ਨਹੀਂ ਕਰਨਾ ਮੇਰੀ ਯਾਦ ਤਾਂ ਜਿਵੇਂ ਆਇਲ ਦਾ ਬਣਾਇਆ ਸੀ ਆਪਾਂ ਆਇਲ ਬਣਾਇਆ ਹਨਾ ਤੇ ਉਹਦਾ ਰਿਜ਼ਲਟ ਲੈਣਾ ਹਨਾ ਕਿ ਉਹ ਤੂੰ ਮੈਨੂੰ ਉਹ ਸੀ ਕਿ ਅੰਦਰੋਂ ਕੀ ਅੱਜ ਕੱਲ ਕੋਈ ਕੈਮੀਕਲ 베ਸਟ ਆਉਂਦਾ ਉਹਦੇ ਵਿੱਚ ਕੁਛ ਨਾ ਕੁਛ ਪਾਇਆ ਹੀ ਹੋਊਗਾ ਤੁਸੀਂ ਹਰਬਲ ਕਹਿ ਲਓ ਨੇਚੁਰ ਕਹਿ ਲਓ ਕੁਛ ਵੀ ਕਹਿ ਲਓ ਨਾਮ ਦੇ ਦਿਓ ਕੋਈ ਵੀ ਉਹਦੇ ਵਿੱਚ ਅਲਕੋਹਲ ਦਾ ਪਾਇਆ ਹੀ ਹੋਣਾ ਠੀਕ ਹੈ ਅਲਕੋਹਲ ਦੀ ਜਗ੍ਹਾ ਆਪਾਂ ਨੇ ਕੁਛ ਉਹਦੀ ਜਗ੍ਹਾ ਕੁਛ ਵੀ ਨਹੀਂ ਪਾਇਆ ਹੈਗਾ 0.00% ਉਹਦੇ ਵਿੱਚ ਕੈਮੀਕਲ ਆ ਉਹਨੂੰ ਗੁਰਸਖਬੰਦਾ ਯੂਜ਼ ਕਰੇ ਹੁਣ ਮੈਂ ਪਰਫਿਊਮ ਲਾ ਕੇ ਜਾਂਦਾ ਮੇਰੀ ਮੇਰੀ ਜਿਹੜੀ ਥਿਉਰੀਆ ਮੰਨ ਲਓ ਮੈਂ ਗੁਰੂ ਘਰ ਜਾਊਗਾ ਉਹ ਚ ਹੈ ਤਾਂ ਅਲਕੋਹਲ ਹੂੰ ਗੁਰੂ ਮਹਾਰਾਜ ਤਾਂ ਦਰੂ ਨੂੰ ਬੰਦ ਕਰਦੇ ਨੇ ਹਾਂ ਨਾ ਵੀ ਉਹ ਚੀਜ਼ਾਂ ਨੇ ਮੈਂ ਉਹ ਚੀਜ਼ਾਂ ਅਤਰ ਲਾ ਲਓ ਜਿਹੜਾ ਕ ਉਦੋਂ ਕੋਲ ਨਹੀਂ ਕੁਛ ਨਹੀਂ ਉਹ ਡਰਾਪ ਲਾਉਣਾ ਲਾਲ ਉਹ ਵਧੀਆ ਲੌਂਗ ਲਾਸਟਿਕ ਵਿਚਾਲਾ ਇਹ ਚੀਜ਼ਾਂ ਵੀ ਇਹ ਚੀਜ਼ਾਂ ਤੋਂ ਥੋੜਾ ਦੇ ਪਰੇ ਆਉਣਾ ਪੈਣਾ ਜੇ ਪ੍ਰੋਪਰ ਬਣਾਇ ਤੇ ਰਹਿਣਾ ਤਾਂ ਪਰੇ ਹੋਣਾ ਹੀ ਪੈਣਾ ਬਾਈ ਇਹ ਚੀਜ਼ਾਂ ਤਿਆਗਣੀਆਂ ਪੈਣ ਚੋਕ ਵਾਲਾ ਜਰੂਰ ਸਮਝਾਓ ਆਪਣਾ ਸਵਾਲ ਵਿੱਚ ਹੀ ਰਹਿ ਗਿਆ ਤਾਂ ਚੋਕ ਦਾ ਕੀ ਫਾਇਦਾ ਕੀ ਆ ਡਰ ਨਹੀਂ ਲੱਗਦਾ ਨੁਕਸਾਨ ਹੋ ਗਿਆ ਜੇ ਕਿਸੇ ਦਾ ਕਿਉਂ ਮੈਂ ਤੁਹਾਡੀਆਂ ਵੀਡੀਓਆਂ ਦੇਖੀਆਂ ਬੰਦਾ ਐਂ ਲੱਗਦਾ ਜਿਵੇਂ ਯਾਰ ਮਰ ਗਿਆ ਹੋ ਜਾਂਦਾ ਨਾ ਦੋ ਚਾਰ ਸਕਿੰਟਾਂ ਦੇ ਲਈ ਹੱਥ ਪੈਰ ਜੇ ਮਾਰਦਾਗਾ ਨਹੀਂ ਉਹ ਕੀ ਹੁੰਦੀਆਂ ਨੇ ਆਪਣੇ ਨਾ ਬ੍ਰੇਨ ਨੂੰ ਰਿਲੈਕਸ ਕਰਨ ਵਾਸਤੇ ਨਾ ਸਾਡੇ ਆਪਣਾ ਬਲੱਡ ਸਪਲਾਈ ਹੁੰਦੀ ਉਹ ਕੁਝ ਟਾਈਮ ਲਈ ਕੋਸ਼ਿਕਾ ਸ਼ੈਗਨ ਲਈ ਇੱਕ ਦੋ ਸੈਗਲੀਆਂ ਬੰਦ ਹੋ ਜਾਂਦੀ ਹੈ ਜਦੋਂ ਉਹ ਬੰਦ ਸੈਟ ਹੋ ਜਾਂਦਾ ਵਾ ਜਦੋਂ ਆਪਾਂ ਜਣਾਵ ਲੰਨੇ ਹੁਣ ਤੱਕ ਉਹ ਪੰਪ ਕਰਦੀ ਜਾਂਦੀਆਂ ਨੇ ਇਦਾਂ ਇਦਾਂ ਪੰਪ ਕਰ ਰਿਹਾ ਹਾਰਡ ਚੱਲ ਰਿਹਾ ਬ੍ਰੇਨ ਜਦੋਂ ਕਿਵਾਂ ਸਿਰ ਪੇਨ ਹੁੰਦਾ ਕੁਝ ਵੀ ਆ ਜਾ ਪਹਿਲਵਾਨ ਜਿਆਦਾ ਆਪਣੇ ਕਸਰਤ ਕਰਦੇ ਨੇ ਜਾਂ ਘੁਲਦੇ ਨੇ ਹਨਾ ਉਹ ਹਾਰਡ ਹੋ ਜਾਂਦੇ ਨੇ ਮਸਲ ਉਹਨਾਂ ਦੇ ਉਹਨਾਂ ਨੂੰ ਰਿਲੈਕਸ ਕਰਨ ਨੂੰ ਜਿਆਦਾ ਪਹਿਲਵਾਨ ਕਰਾਉਂਦੇ ਨੇ ਅੱਜ ਕੱਲ੍ਹ ਜਿਵੇਂ ਆ ਕੇ ਡਿਪਰੈਸ਼ਨ ਚ ਨੇ ਬੰਦੇ ਜਾਂ ਮੈਂਟਲੀ ਸਟਰੋਂਗ ਨਹੀਂ ਹੈਗੇ ਉਹ ਚੀਜ਼ਾਂ ਕਰਾ ਕੇ ਚਲੇ ਜਾਂਦੇ ਲੋਕ ਹੀ ਆਪ ਕਹਿੰਦੇ ਨੇ ਵੀਡੀਓ ਪਾਤੀ ਆਪਾਂ ਨੇ ਮੰਨ ਲਓ ਇੱਕ ਵੀਡੀਓ ਪਾਈ ਚੋ ਲੋਕ ਹੀ ਆਪ ਅੱਗੇ ਕਰਾਉਂਦੇ ਨੇ ਆਪਾਂ ਕਿਹੜੇ ਫੜ ਫੜ ਕੇ ਕਰ ਦੇਗੇ ਇਹਦਾ ਵੀ ਲੋਕਾਂ ਨੂੰ ਮਨ ਦੇ ਵਿੱਚ ਹੁੰਦੀ ਹੈ ਕਿ ਯਾਰ ਕਰਾ ਕੇ ਹੋਣੀ ਹੈ ਦੇਖਦੇ ਕੀ ਆ ਉਹ ਐਕਸਪੀਰੀਅੰਸ ਲੈਣ ਲਈ ਆਉਂਦੇ ਨੇ ਉਹ ਅੱਛਾ ਨੂੰ ਲੈ ਕੇ ਬੜੇ ਮਸ਼ਹੂਰ ਹੋ ਤੁਸੀਂ ਕਹਿੰਦੇ ਤੁਹਾਡੇ ਤੁਸੀਂ ਜਿ ਵੋਖਰੇ ਤਰੀਕੇ ਦੇ ਨਾਲ ਮੋਛਾਂ ਬੰਨ੍ਹੋ ਇਹੋ ਜਿਹਾ ਕੀ ਖਾਸ ਆ ਤੁਹਾਡੇ ਅੰਦਰ ਮੋਛਾਂ ਦਾ ਬਾਈ ਜੀ ਇਹ ਹੈ ਕਿ ਮੋਛੇ ਦੀ ਥਿਊਰੀ ਆ ਬੰਨਣ ਦੀ ਕੈਮੀਕਲ ਦੀ ਥਿਊਰੀ ਆ ਮੈਂ ਮਲਤਾਨੀ ਮਿੱਟੀ ਕੈਮੀਕਲ ਤਾਂ ਕਹਿੰਦੇ ਨੁਕਸਾਨ ਕਰਦਾ ਹੈ ਜੇ ਮਲਤਾਨੀ ਮਿੱਟੀ ਚ ਪਾਓਗੇ ਜੇ ਲਾਉਣ ਦਾ ਜੇ ਮੰਨ ਲਓ ਤੁਸੀਂ ਦਵਾਈ ਵੀ ਓਵਰਡੋਜ਼ ਖਾ ਗਏ ਤਾਂ ਨੁਕਸਾਨ ਹੈ ਜਾਂ ਨਹੀਂ ਤਾਂ ਵਧੀਆ ਉਹ ਚੀਜ਼ ਹੈ ਕਿ ਉਹਨੂੰ ਹਰ ਇੱਕ ਚੀਜ਼ ਨੂੰ ਪ੍ਰੈਕਟੀਕਲੀ ਕਰਕੇ ਥਿਊਰੀ ਬੇਸ ਚ ਕਰਕੇ ਮੁੱਛ ਬੰਦਣਾ ਕਰੇ ਛੱਡਦੀ ਨਹੀਂ ਮੇਰੇ ਵਾਲੀ ਗਰੋਥ ਕਰਦੀ ਆ ਨਾਲ ਔਇਲ ਦੇਦੀਦਾ ਜੇ ਕਿਸੇ ਦੀ ਖਰਾਬ ਹੁੰਦੀ ਆ ਤਾਂ ਆਪਾਂ ਉਹ ਵੀ ਦੱਸੀਦਾ ਵੀ ਇਹ ਚੀਜ਼ ਇਦਾਂ ਇਦਾਂ ਖਰਾਬ ਹੋ ਰਹੀ ਹੈ ਕੀ ਹੈ ਪ੍ਰੋਪਰ ਟਰੀਟਮੈਂਟ ਕਰਕੇ ਦੇਣਾ ਤੁਸੀਂ ਨਾਈ ਨਹੀਂ ਕਹਿ ਸਕਦੇ ਤੁਸੀਂ ਟ੍ਰਾਈਕੋਲੋਜਿਸਟ ਕਹਿ ਸਕਦੇ ਤੁਸੀਂ ਮੈਨੂੰ ਅੱਜ ਦੇ ਹਿਸਾਬ ਦੇ ਨਾਲ ਸਲੂਨ ਵਾਲਾ ਬੰਦਾ ਜਿਹੜਾ ਟ੍ਰਾਈਕੋਲੋਜੀਸ ਦਾ ਕੋਰਸ ਕਰਦਾ ਹੈ 6 ਮਹੀਨੇ ਦਾ ਹੁੰਦਾ ਕੋਰਸ ਉਹ ਕਰਕੇ ਬਣਦਾ ਵਾ ਉਹਨੂੰ ਥਿਊਰੀ ਪਤਾ ਹੁੰਦੀ ਹੈ ਕੈਮੀਕਲ ਦੇ ਕੀ ਕੀ ਪਾਇਆ ਨੇ ਕਿਵੇਂ-ਕਿਵੇਂ ਕੰਮ ਕਰਨਾ ਜੇ ਪ੍ਰੋਪਰ ਪੜ੍ਹ ਕੇ ਕਰਦਾ ਹਨਾ ਪ੍ਰੋਪਰ ਥਿਊਰੀ ਦੇ ਕੇ ਸਟੂਡੈਂਟਾਂ ਨੂੰ ਤੋਰੀ ਦੇਣ ਜਿੰਨਾ ਕੋ ਮੇਰੇ ਜੇ ਹੋਂਰ ਹੈਗਾ ਮੈਨੂੰ ਇਹ ਵੀ ਬੰਦਦੀ ਆ ਕੋਈ ਚੱਕਰ ਨਹੀਂ ਆ ਮਨ ਨਾਲ ਕੀ ਕਰਨਾ ਹਮ ਮਾਲਕ ਨੇ ਬਖਸ਼ੀ ਟ੍ਰੇਨਿੰਗ ਵੀ ਦਿੰਦੇ ਆ ਮਤਲਬ ਹਾਂਜੀ ਹਾਂਜੀ ਸਾਰਾ ਕੁਝ ਚੱਲਦਾ ਤੇ ਦੇਖੋ ਤੁਸੀਂ ਪਹਿਲਾਂ ਮੇਰੀ ਕੰ ਇੰਟਰਵਿਊ ਕੀਤੀ ਦੋ ਕਰ ਚੁੱਕੇ ਹੋ ਪਹਿਲਾਂ ਹਮ ਤੇ ਪਹਿਲਾਂ ਕੀ ਸੀ ਅੱਜ ਕੀ ਹੈ ਤੋੜੇ ਮੂਰੀ ਆ ਤੁਸੀਂ ਦੇਖਿਆ ਜੇ ਨੀਤਾਂ ਸਿੱਧੀਆਂ ਨੀਤਾਂ ਨੂੰ ਮਰਜ਼ਾ ਨੇ ਤੇ ਹੋਰ ਤਾਂ ਆਪਾਂ ਲੈ ਕੀ ਜਾਣਾ ਝੂੜ ਬੋਲ ਕੇ ਮੈਂ ਕਿੰਨਾ ਕੁ ਲੰਬਾ ਟਾਈਮ ਚੱਲ ਪੂੰ ਝੂੜ ਬੋਲ ਕੇ ਇੱਕ ਵਾਰ ਬੰਦਾ ਆਊਗਾ ਕਹਿੰਦਾ ਬਾਰ ਬਾਰ ਥੋੜੀ ਆਊਗਾ ਹੁਣ ਮੇਰੇ ਨਾਲ ਪੱਕੀ ਫੈਮਿਲੀ ਜੁੜੀਆਂ ਹੋਈਆਂ ਨੇ ਮੇਰਾ ਜਿਹੜਾ ਆਇਲ ਯੂਜ਼ ਕਰਦਾ 10000 ਉਹਦਾ ਯੂਜ਼ ਕਰਦਾ ਜਿਹੜਾ ਰੈਗੂਲਰਲੀ ਲੈ ਰਿਹਾ ਠੀਕ ਹੈ ਜਿਹੜੇ ਪੱਕੇ ਜੁੜ ਗਏ ਮੇਰੇ ਨਾਲ ਉਹਨਾਂ ਦੇ ਬੱਚੇ ਵੀ ਜਦੋਂ ਹਰੀ ਫੈਮਿਲੀ ਯੂਜ਼ ਕਰਦੀਆਂ ਨੇ ਹਰ ਇੱਕ ਚੀਜ਼ ਚੱਲਦੀ ਪਈ ਆ ਸਟੈਪ ਬਾਈ ਸਟੈਪ ਬਾਕੀ ਬਾਬਾ ਨਾਨਕ ਦੇਖ ਜਾਂਦਾ ਯਾਰ ਨੇ ਹਰੇ ਲਈ ਬਾਬਾ ਸ਼ੁਕਰੀਆ ਅਮਨ ਤੁਸੀਂ ਜਿਹੜੀ ਵਧੀਆ ਜਾਣਕਾਰੀ ਜਿਹੜੀ ਤੁਹਾਨੂੰ ਤੁਨ ਬਾਬਾ ਸੈਨ ਭਗਤ ਜੀ ਬਾਰੇ ਵੀ ਦਿੱਤੀ ਤੁਸੀਂ ਤੇ ਇੱਕ ਨਾਈ ਭਾਈਚਾਰੇ ਦੇ ਬਾਰੇ ਤੁਸੀਂ ਸਮਝਾਇਆ ਖਾਸ ਤੌਰ ਤੇ ਮੈਨੂੰ ਲੱਗਦਾ ਕਿ ਜਿਹੜੇ ਲੋਕ ਸ਼ਰਮ ਮੰਨਦੇ ਨੇ ਜਾਂ ਕੀ ਪਤਾ ਤੁਹਾਡਾ ਪੋਡਕਾਸਟ ਆਪਣਾ ਅੱਜ ਦਾ ਸੁਣ ਕੇ ਜਰੂਰ ਉਹ ਵੀ ਆਪਣੇ ਆਪ ਨੂੰ ਪ੍ਰਾਊਡ ਨਾ ਕਹਿਣ ਲੱਗ ਜਾਣ ਕਿ ਅਸੀਂ ਇਹ ਕੰਮ ਕਰਦੇ ਹਾਂ ਇਹ ਚੀਜ਼ਾਂ ਅੱਜ ਮੈਂ ਤੁਹਾਡਾ ਨਾਲ ਸ਼ੇਅਰ ਕਰ ਰਹੀ ਮੇਰੀ ਫੈਮਿਲੀਜ਼ ਵੀ ਨਹੀਂ ਪਤਾਣਾ ਵੀ ਮੈਨੂੰ ਇੰਨੀ ਇਹਨਾਂ ਬਾਰੇ ਨੌਲੇਜ ਹੈਗੀ ਆਪਣੀ ਘਾਸ ਹੋ ਰਹੇ ਕਿਸੇ ਚੀਜ਼ ਬਾਰੇ ਤੇ ਤੁਸੀਂ ਇਹ ਦੇਖੋ ਵੀ ਦੁਨੀਆ 'ਚ ਕਿੰਨਾ ਭਲਾ ਹੋ ਰਿਹਾ ਸਰਜਰੀਆਂ ਹੋ ਰਹੀਆਂ ਸਭ ਤੋਂ ਵਧੀਆ ਖੁਸ਼ੀ ਮਿਲਦੀ ਹੈ ਜੇ ਕਿ ਇਹਦੀ ਸਰਜਰੀ ਕਰਕੇ ਜਾਨ ਬਚ ਜੇ ਤਾਂ ਖੁਸ਼ੀ ਮਿਲਦੀ ਉਹ ਚੀਜ਼ ਜੀ ਬਿਲਕੁਲ